ਲਓ, ਅੱਜ ਆਪਾਂ ਤੁਹਾਨੂੰ ਇੱਕ ਚੀਜ਼ ਬਣਾਉਣੀ ਦਿਖਾਉਂਦੇ ਆ। ਸਭ ਤੋਂ ਪਹਿਲਾਂ ਉਹਦੇ ਵਾਸਤੇ ਚਾਹੀਦਾ ਕੰਚ ਦਾ ਭਾਂਡਾ। ਕੰਚ ਦਾ ਹੀ ਆ।
ਹੂੰ, ਕੱਚ ਦਾ।
ਆਹ ਦੇਖੋ, ਇਹ ਕੰਚ ਦਾ ਭਾਂਡਾ।
ਪਹਿਲਾਂ ਤਾਂ ਬਣਿਆ ਬਣਾਇਆ ਮੇਰਾ ਗਾਇਬ ਹੋ ਗਿਆ ਵਿਚਾਰਾ।
ਪਹਿਲਾਂ ਬਣਾਇਆ ਤਾਂ ਉਹ ਗਾਇਬ ਹੋ ਗਿਆ ਸਾਡਾ। ਕੰਚ ਦਾ ਭਾਂਡਾ ਚਾਹੀਦਾ। ਬਾਕੀ ਜਿੱਦਾਂ ਜਿੰਨੀ ਕੁ ਕੁਆਂਟਿਟੀ ਚਾਹੀਦੀ ਹੈ ਤੁਹਾਨੂੰ। ਇਹ ਕੀ ਹੈ? ਰੰਡੀ ਦਾ ਤੇਲ, ਕੈਸਟਰੋਲ ਆਇਲ ਅਤੇ ਕੋਕੋਨਟ ਆਇਲ, ਖੋਪੇ ਵਾਲਾ ਕਹਿ ਦਿੰਦੇ ਹਾਂ ਜਿਹਨੂੰ ਆਪਾਂ।
ਹੂੰ।
ਅਤੇ ਮੈਂ ਵੀ ਤਾਂ ਕਰੀ ਕੋਲ ਨੂੰ ਉਰੇ ਨੂੰ। ਬਾਕੀ ਸਮਾਨ ਇਹ ਆ ਗਈ ਕਲੌਂਜੀ ਅਤੇ ਇਹ ਆ ਗਏ ਮੇਥੇ। ਚੀਜ਼ਾਂ ਚਾਹੀਦੀਆਂ ਆਪਾਂ ਨੂੰ ਇਹ ਚਾਰ।
ਆ ਫਰੀ ਉਹਦੇ ਨਾਲ ਮਿਲਿਆ ਹੋਇਆ।
ਤੇਲ।
ਤੇਲ ਨਾਲ, ਆਮਲੇ ਦੇ ਨਾਲ।
ਅੱਛਾ, ਇਹ 'ਚ ਆਂਵਲਾ ਪਾਊਡਰ ਵੀ ਪਾਉਣਾ?
ਨਹੀਂ ਨਹੀਂ, ਉਹ ਤਾਂ ਲੈਦਾ ਲਾਉਂਦੀ ਸੀ।
ਹਾਂ, ਇਹ ਤੇਲ ਆ ਜਿਹੜਾ, ਇਹਦਾ ਸਭ ਤੋਂ ਬੜਾ ਫਾਇਦਾ ਕੀ ਆ, ਤੁਹਾਨੂੰ ਆਪਾਂ ਹੁਣੇ ਦੱਸਦੇ ਹਾਂ। ਮਨਪ੍ਰੀਤ ਦੱਸੂਗੀ ਵੀ ਇਹ ਕਾਹਦੇ ਵਾਸਤੇ ਬਣਾਉਣਾ, ਕਿਵੇਂ ਬਣਾਉਣਾ।
ਵਾਲ ਲੰਬੇ ਵੀ ਕਰ ਦਿੰਦਾ, ਟੁੱਟਦੇ ਵੀ ਘੱਟ ਆ ਥੋੜ੍ਹੇ ਜਿਹੇ ਵਾਲ।
ਮਨਪ੍ਰੀਤ ਦਾ ਜਿਹੜਾ ਥਾਇਰਾਇਡ ਆ, ਉਹ ਹੈਗਾ ਦੋ ਸੌ ਦੋ ਸੌ ਪਚਾਨਵੇਂ। ਥਾਇਰਾਇਡ ਕਰਕੇ ਫਿਰ ਇਹਦੇ ਵਾਲ ਟੁੱਟਦੇ ਵੀ ਬਹੁਤ ਆ ਅਤੇ ਝੜਦੇ ਵੀ ਬਹੁਤ।
ਕਿੱਥੋਂ ਹੁਣ ਤਾਂ ਹੁਣ ਤਾਂ ਬਹੁਤ ਲੈ ਗਏ।
ਇਹਨੂੰ ਹੋ ਗਿਆ ਦੋ ਕੁ ਸਾਲ ਹੋ ਗਏ ਅਜਮਾਈ ਨੂੰ ਤੇਲ ਨੂੰ,
ਹੂੰ। ਹਾਂ, ਜਦ ਤੋਂ ਹਟ ਹੁਣ ਤਾਂ ਥਾਇਰਾਇਡ ਬੰਦ ਕਰਤੀ ਦਵਾਈ।
ਦੋ ਕੁ ਸਾਲ ਹੋ ਗਏ ਇਹਨੂੰ ਇਹ ਤੇਲ ਆਪਦਾ ਬਣਾ ਕੇ ਲਾਉਂਦੀ ਨੂੰ। ਦੇਸੀ ਆ, ਕੋਈ ਇਹ 'ਚੋਂ ਕੈਮੀਕਲ ਨਹੀਂ ਹੈਗਾ। ਦੇਸੀ ਚੀਜ਼ਾਂ ਦਾ ਤੁਹਾਨੂੰ ਹੁਣ ਬਣਾ ਕੇ ਦਿਖਾਉਂਦੇ ਹਾਂ ਆਪਾਂ, ਤੁਸੀਂ ਜ਼ਰੂਰ ਅਜਮਾਇਓ। ਆਪਣਾ ਅਜਮਾਇਆ ਹੋਇਆ, ਇੱਕ ਨਹੀਂ ਵੀ ਨੈੱਟ ਤੋਂ ਦੇਖ ਕੇ ਬਣਾ ਲਈ ਚੀਜ਼ ਵੀ ਉਹਦਾ ਰਿਸਪੌਂਸ ਨਹੀਂ ਕੋਈ ਆਇਆ। ਜੇ ਤੁਹਾਨੂੰ ਫਾਇਦਾ ਨਹੀਂ ਕਰੂਗਾ ਤਾਂ ਮੇਨ ਗੱਲ ਇਹ ਆ ਵੀ ਇਹ ਤੁਹਾਨੂੰ ਨੁਕਸਾਨ ਨਹੀਂ ਕਰੂਗਾ, ਸਭ ਤੋਂ ਬੜੀ ਗੱਲ ਇਹ ਆ। ਸਭ ਤੋਂ ਪਹਿਲਾਂ ਤੁਸੀਂ ਜਿਹੜੇ ਲਿਫਾਫੇ ਇਹਨਾਂ ਤੋਂ ਰਪਟਾਂ ਖੋਲ੍ਹ ਦੇਣੀਆਂ ਨੇ।
ਇੱਕ ਵਾਰ ਸਮਾਨ ਨਾਲ ਇਹ 'ਚ ਦੋ ਵਾਰ ਤੇਲ ਬਣ ਜਾਂਦਾ। ਰੱਖਣਾ ਇਹ ਪੰਦਰਾਂ ਦਿਨਾਂ ਧੁੱਪਾਂ 'ਚ ਰੱਖਣਾ, ਸ਼ਾਮ ਨੂੰ ਚੱਕ ਦੇਣਾ, ਸੁਬਾਹ ਰੱਖ ਦੇਣਾ। ਬਹੁਤ ਮਿਹਨਤ ਕਰਕੇ ਬਣਾਇਆ ਤੀ ਉਹ, ਮੈਂ ਬਿਮਾਰ ਬਮੂਰ ਹੋ ਗਈ ਵਿੱਚੇ, ਪੁਣਿਆ ਨਹੀਂ ਹੈਗਾ ਮੈਂ।
ਅਸੀਂ ਬਣਾ ਲਿਆ ਤੇਲ, ਧੁੱਪਾਂ 'ਚ ਰੱਖਦੇ ਰਹੇ।
ਆ ਦੇਖ, ਇੰਨੀ ਕੁ ਬਹੁਤ ਆ।
ਲਓ, ਕਲੌਂਜੀ ਦੇਖੋ ਪਹਿਲਾਂ ਕਿੰਨੀ ਕੁ ਇਹ ਇਹ ਵੀਹ ਤੀਹ ਕੁ ਰੁਪਈਏ ਦੀ ਲਿਆਇਆ ਤਾਂ ਮੈਂ,
ਇੰਨੀ ਕੁ ਪਾ ਲਓ, ਕਿਉਂ ਇਹ ਤਾਂ ਪਈਓ ਰਹਿਣੀ ਹੈ, ਕਿਸੇ ਕੰਮ ਨਹੀਂ ਆਉਣੀ। ਚਲ ਮੇਥੇ ਤਾਂ ਬੀਜ ਬੂਜ ਹੋ ਜਾਂਦੇ ਆ,
ਵੀ ਫਾਲਤੂ ਨਾ ਲਿਆਇਓ, ਇਹ ਕਹਿਣ ਦਾ ਮਤਲਬ ਆ।
ਤੇ ਚਾਹੇ ਇੱਦਾਂ ਥੋੜ੍ਹੀ ਵੀ ਹੋਵੇ, ਕੋਈ ਚੱਕਰ ਨਹੀਂ।
ਚੈੱਕ ਕਰੋ। ਅਤੇ ਹੁਣ ਪਾਉਣੇ ਮੇਥੇ। ਬਾਹਰ ਲਿਫਾਫਾ ਫੜ ਲਈ ਫਿਰ ਥੱਲਿਓਂ, ਪਾ ਲਾ ਕਿੰਨੇ ਕੁ ਪਾਉਣੇ ਆ।
ਵੜਨੇ ਪੈ ਜਾਣੇ। ਬਸ ਥੋੜ੍ਹੀ ਜਿਹੀ ਮੇਥੀ, ਬਸ ਬਹੁਤ ਆ।
ਵੀਹ ਕੁ ਰੁਪਈਏ ਦੇ ਮੇਥੇ ਦੇ, ਤੀਹ ਕੁ ਦੇ ਪਤਾ ਨਹੀਂ।
ਅੱਛਾ,
ਸਾਰਾ ਸਮਾਨ ਇੱਕ ਸੌ ਚਾਲੀ ਕੁ ਰੁਪਈਏ ਦਾ ਤਾਂ ਨਾਲ ਖੋਪਾ ਤਾਂ ਕਹਿੰਦੀ ਘਰੇ ਹੈਗਾ ਤੇਲ, ਆਹ ਲਿਆਂਦਾ ਸੀਗਾ।
ਜਿਉਂ ਵੀ ਆਪਾਂ ਬਾਜ਼ਾਰ 'ਚੋਂ ਤੇਲ ਲਿਆਉਂਦੇ, ਉਹਦਾ ਵੀ ਨਹੀਂ ਪਤਾ ਵੀ ਵਧੂ ਨਾ ਵਧੂ, ਉਹ ਦੋ ਸੌ ਤੋਂ ਘੱਟ ਨਹੀਂ ਆਉਂਦਾ।
ਤਿੰਨ ਸੌ ਰੁਪਈਏ ਦਾ ਭਾਂਡਾ ਆਇਆ ਸੀ ਕੰਚ ਦਾ।
ਆਹ ਤੇਲ ਆ।
ਇਹ ਕੈਸਟਰੋਲ ਆਇਲ, ਜਿਹਨੂੰ ਰੰਡੀ ਦਾ ਤੇਲ ਕਹਿ ਦਿੰਦੇ ਆ।
ਹੂੰ।
ਸਾਡਾ ਬਣਿਆ ਬਣਾਇਆ ਤੇਲ ਤਾਂ ਚੋਰੀ ਹੋਇਆ ਹੋਇਆ, ਨਾਲ ਭਾਂਡਾ ਵੀ ਚੋਰੀ ਹੋ ਗਿਆ, ਤਾਂ ਕਰਕੇ ਨਵਾਂ ਲਿਆਉਣਾ ਪੈ ਗਿਆ।
ਉਹ ਪੁਣ ਨਹੀਂ ਹੋਇਆ ਜਦ ਵਿੱਚ ਬਾਂਹ ਬੂਹ ਟੁੱਟ ਗਈ ਇੱਕਣੇ,
ਫ੍ਰੈਕਚਰ ਹੋ ਗਈ ਸੀ ਬਾਂਹ। ਲਓ, ਮੇਥਿਆਂ 'ਚ ਪਾ ਤਾ ਆਪਾਂ ਨੇ ਤੇਲ। ਇਹ ਮੈਨੂੰ ਫੜਾ ਦੇ, ਤੂੰ ਦੂਜਾ ਪਾ ਲਾ।
ਗਾੜਾ ਬਹੁਤ ਆ। ਆ ਕਿਵੇਂ ਹੁੰਦੇ ਆ ਬਬਲਸ ਬਬਲਸ
ਹਾਂ, ਬੁਲਬੁਲੇ ਨਿਕਲਦੇ ਆ ਵਿੱਚੋਂ, ਬਬਲਸ। ਲਓ, ਵਿੱਚੇ ਖੋਪੇ ਦਾ ਤੇਲ ਪਾ ਤਾ, ਵਿੱਚ ਰੰਡੀ ਦਾ। ਗਾੜਾ ਬਹੁਤ ਆ, ਹਲੇ ਵੀ ਨਿਕਲੀ ਹੋ ਜਾਂਦਾ।
ਤੇ ਥੋੜਾ ਜਿਹਾ ਹੋਰ ਪਾ ਲਓ,
ਹੋਰ ਪਾਉਣਾ ਥੋੜ੍ਹਾ ਜਿਹਾ ਖੋਪੇ ਦਾ ਪਾ ਲਾ।
ਪਾ ਲਈਏ ਊਣਾ ਤੇ ਨਾ ਉਹ ਪੂਰੀ ਅੱਜ ਡੱਬੀ ਪਾ ਲਓ ਇੱਕ ਲਿਆ ਕੇ, ਜਿੰਨਾ ਕੁ ਹੋਣਾ ਤਾਂ ਪਾ ਲਓ।
ਚੱਕੋ,
ਚਲ
ਹੋਰ ਪਾਤਾ ਕੋਕੋਨਟ ਆਇਲ। ਇਹ ਹੁਣ ਟੋਟਲ ਚੀਜ਼ਾਂ ਹੋ ਗਈਆਂ ਇਹ 'ਚ ਕਿੰਨੀਆਂ? ਇੱਕ ਖੋਪੇ ਦਾ, ਇੱਕ ਰੰਡੀ ਦਾ, ਇੱਕ ਮੇਥੀ, ਇੱਕ ਕਲੌਂਜੀ, ਚਾਰ ਚੀਜ਼ਾਂ ਪਾਉਣੀਆਂ ਨੇ ਆਪਾਂ ਨੇ।
ਚਾਰ ਹੋ ਗਈ।
ਕਿੰਨੇ ਸਾਲ ਹੋ ਗਏ ਤੈਨੂੰ ਟਰਾਈ ਕਰਦੇ ਨੂੰ ਇਹ ਤੇਲ? ਦੋ ਕੁ ਸਾਲ ਹੋ ਗਏ।
ਹਾਂ,
ਰਿਜ਼ਲਟ ਮਿਲਦਾ?
ਵਧੀਆ ਹੋ ਗਿਆ ਤੇ ਪਰ ਹੁਣ ਜਦ ਥਾਇਰਾਇਡ ਹੋ ਗਿਆ ਫਿਰ ਆਹ ਲੈ ਗਈ ਜਮੀ, ਹੁਣ ਤਾਂ ਮਾੜੇ ਜਿਹੇ ਹੋ ਗਏ।
ਜਿਹਨੂੰ ਥਾਇਰਾਇਡ ਦੀ ਪ੍ਰੋਬਲਮ ਹੁੰਦੀ ਹੈ, ਉਹਨਾਂ ਨੂੰ ਪਤਾ ਹੋਊਗਾ ਵੀ ਉਹਦੇ ਵਾਲ ਟੁੱਟਣ ਅਤੇ ਝੜਨ ਲੱਗ ਜਾਂਦੇ ਆ, ਕੰਘਾ ਭਰ ਜਾਂਦਾ। ਉਹਦੇ ਲਈ ਫਿਰ ਇਹ ਤੇਲ ਹੈ ਜਿਹੜਾ, ਇਹਨੂੰ ਹੁਣ ਕਰਨਾ ਕੀ ਆ ਮਾਂ ਪਿਤਾ?
ਬਸ ਹੁਣ ਇਹਨੂੰ ਧੁੱਪਾਂ 'ਚ ਰੱਖ ਦੇਣਾ, ਕੁਛ ਨਹੀਂ ਕਰਨਾ। ਮਾੜਾ ਜਿਹਾ ਚਮਚਾ ਫੇਰ ਦਾਂਗੇ, ਸਮਾਨ ਜਿਹਾ ਰਲ ਜੂ। ਚੱਲ
ਕਿੰਨੇ ਦਿਨ ਕਿੰਨੇ ਦਿਨ ਰੱਖਣਾ ਧੁੱਪਾਂ 'ਚ ਇਹ?
ਪੰਦਰਾਂ ਦਿਨ।
ਇਹਨੂੰ ਇੱਦਾਂ ਹੀ ਧੁੱਪਾਂ 'ਚ ਰੱਖ ਦੇਣਾ ਪੰਦਰਾਂ ਦਿਨ ਵਾਸਤੇ।
ਪਹਿਲਾਂ ਮੈਂ ਦੋ ਕੁ ਦਿਨ ਮੀਂਹ ਕਰਕੇ ਨਹੀਂ ਰੱਖਿਆ ਤਾ
ਸਮਾਨ ਲਿਆਂਦੇ ਨੂੰ ਤਾਂ ਕਈ ਦਿਨ ਹੋ ਗਏ, ਬਸ ਇਹ ਰਲਾਇਆ ਹੀ ਨਹੀਂ ਸੀ।
ਪਹਿਲਾਂ।
ਪੰਦਰਾਂ ਦਿਨ ਰੱਖਣਾ ਧੁੱਪਾਂ 'ਚ, ਇੱਦਾਂ ਰਲਾ ਦਿਓ ਇਹਨੂੰ। ਪੰਦਰਾਂ ਦਿਨ ਧੁੱਪਾਂ 'ਚ ਰੱਖਣ ਤੋਂ ਬਾਅਦ ਫੇਰ
ਬਸ ਫਿਰ ਇਹਨੂੰ ਕੱਪੜੇ ਨਾਲ ਪੁਣ ਲਓ, ਚਾਹੇ ਚਾਹ ਪੁਣਨੀ ਨਾਲ ਪੁਣ ਲਓ, ਤੁਹਾਡੀ ਮਰਜ਼ੀ। ਕੱਪੜੇ ਨਾਲ ਪੁਣ ਲਵੇ ਜਾਣੀ ਫਿਰ ਐਨ ਨਿਕਲ ਜਾਂਦਾ ਚਾਹ ਪੁਣਨੀ 'ਚ।
ਪੁਣ ਕੇ ਫਿਰ ਸ਼ੀਸ਼ੀ 'ਚ ਪਾ ਲਓ।
ਹਾਂ, ਉਹ ਪਹਿਲਾਂ ਪਿਆ ਹੈ ਤਾਂ ਮੇਰੇ ਕੋਲ ਥੋੜ੍ਹਾ ਜਿਹਾ ਬਣਾਇਆ, ਬਸ ਲਾਉਣ ਦੀ ਘੋਲ ਹੋ ਜਾਂਦੀ ਹੈ।
ਕਿੱਥੇ ਆ ਉਹ?
ਬਣਾ ਤਾਂ ਲੈਂਦੀ ਹਾਂ, ਲਾਉਣ ਦੀ ਘੋਲ ਹੋ ਜਾਂਦੀ ਹੈ।
ਤੁਹਾਨੂੰ ਆਪਣੇ ਕੋਲ ਥੋੜ੍ਹਾ ਜਿਹਾ ਪਿਆ ਵੀ ਆ,
ਹੁਣ ਤਾਂ ਕੁਛ ਨਹੀਂ, ਇਹਦੀ ਸਮੈਲ ਬਹੁਤ ਗੰਦੀ ਹੋ ਜਾਂਦੀ ਜੇ ਬਣਦਾ ਥੋੜ੍ਹੀ ਜਿਹੀ।
ਹਾਲੇ ਤਾਂ ਕੋਈ ਸਮੈਲ ਨਹੀਂ ਹੈਗੀ।
ਅਜੇ ਨਹੀਂ ਕੁਛ ਵੀ ਜੇ ਬਣਨਾ ਨਾ।
ਫਿਰ ਰਲ ਜਾਂਦੀਆਂ ਨੇ ਜੇ ਚੀਜ਼ਾਂ ਵਿੱਚ ਐਨ ਪ੍ਰੋਪਰ।
ਨੂਰ ਨੂੰ ਬਹੁਤ ਕਿਹਾ ਮੈਂ ਕਈ ਵਾਰ ਵੀ ਲਾ ਲਾ, ਸਮੈਲ ਦੀ ਮਾਰੀ
ਲਿਆ ਦਿਖਾ ਮਾਂ ਵੀ ਕਿਹੜਾ ਤੇਰਾ।
ਬਣਾਇਆ ਤਾਂ ਥੋੜ੍ਹਾ ਜਿਹਾ ਪੁਣ ਕੇ ਰੱਖ ਲਿਆ ਤਾਂ ਮੈਂ।
ਆ ਗਿਆ ਚੱਲ ਚੱਲ।
ਇਹਨੇ ਦੇਖ ਲਓ ਹਲੇ ਕੋਈ ਕਲਰ ਨਹੀਂ, ਫਿਰ ਇੱਦਾਂ ਦਾ ਕਲਰ ਆ ਜਾਣਾ ਇਹਦਾ। ਇਹ ਝੱਸਣਾ ਹੁੰਦਾ ਤਾਂ ਵਾਲਾਂ ਨੂੰ ਲਾਉਣਾ ਹੁੰਦਾ।
ਹਾਂ, ਮੈਂ ਤਾਂ ਗਲੀ ਵੀ ਗਿੱਲੀ ਤੀ। ਐ ਲਾ ਕੇ ਸਿਰ ਨਹਾਉਣ ਤੋਂ ਪਹਿਲਾਂ, ਚਾਹੇ ਇੱਕ ਦਿਨ ਪਹਿਲਾਂ ਰਾਤ ਨੂੰ ਲਾ ਲਾ ਤਾਂ ਬਾਹਲਾ ਅਸਰ ਹੈ। ਜਾਣੀ ਜੇ ਸਰਾਣੇ ਸਰੂਣੇ ਦਾ ਡਰ ਆ ਤਾਂ ਤਿੰਨ ਚਾਰ ਘੰਟੇ ਪਹਿਲਾਂ ਵੀ ਲਾ ਲਾ, ਕੋਈ ਚੱਕਰ ਨਹੀਂ। ਫਿਰ ਆਪਦਾ ਸ਼ੈਂਪੂ ਸ਼ੈਂਪੂ ਨਾਲ ਧੋ ਲਵੇ। ਹੁਣ ਇਹ ਲਾਇਆ ਕਰਨਾ ਗਾਂ ਗਾਂ ਤੇ ਇਹਨੂੰ ਜੰਮ ਜਿਆ ਕਰਨਾ ਤਾਂ।
ਨਹੀਂ ਨਹਾ ਕੇ ਨਹੀਂ ਲਾਉਣਾ?
ਨਾ ਨਾ, ਨਹਾ ਕੇ ਕਿਹੜਾ ਬਹਿ ਜੂਗਾ ਕੋਲ ਇੰਨੀ ਸਮੈਲ, ਨਹਾ ਕੇ ਵਾਲ ਧੋਣੇ ਆ।
ਅੱਛਾ, ਲਓ ਜੀ, ਨਹਾ ਕੇ ਵਾਲ ਧੋ ਧੋ ਨਹਾਉਣ ਤੋਂ ਮਤਲਬ ਕਿ ਪਹਿਲਾਂ ਲਾਉਣਾ।
ਹਮ। ਫਿਰ ਜਿਹੜਾ ਮਰਜ਼ੀ ਸ਼ੈਂਪੂ ਲਾ ਲਓ, ਕੋਈ ਚੱਕਰ ਨਹੀਂ।
ਲਓ, ਇਹਨੂੰ ਹੋਰ ਲਾ ਦੇ ਕੱਸ ਕੇ ਢੱਕਣ ਨੂੰ।
ਬਸ ਇਹ ਜਾਣੀ ਜਾਨ ਤੋਂ ਵੱਧ ਰੱਖਣਾ ਪੈਂਦਾ, ਜਾ ਕੇ ਉਹ ਤੋਂ ਵੱਧ ਰੱਖ ਲਿਆਉਣ ਵੇਲੇ ਰਿਸਕ ਹੈ।
ਚਲੋ ਹੁਣ ਇਹਨੂੰ ਆਪਾਂ ਧੁੱਪਾਂ 'ਚ ਰੱਖ ਕੇ ਆਉਂਦੇ ਹਾਂ।
ਹਮ।
ਚੱਲ ਚੱਕ। ਕੰਚ ਦਾ ਜਾਣੀ ਕਿ ਇਹ ਆ ਡਰ ਵੀ ਫੁੱਟਣ ਦਾ ਡਰ ਹੁੰਦਾ ਜ਼ਿਆਦਾ, ਫੁੱਟਣ ਦਾ ਡਰ ਹੁੰਦਾ, ਹੋਰ ਕੁਛ ਨਹੀਂ। ਕਿੱਥੇ ਰੱਖਾਂ? ਖੂੰਜੇ 'ਚ ਰੱਖੀ, ਸਾਈਡ 'ਤੇ,
ਮੈਨੂੰ ਆਇਆ ਇਹ ਜ਼ਿਆਦਾ ਕੰਚ ਨਹੀਂ ਨਾ। ਹੂੰ।
ਸਾਈਡ 'ਤੇ ਲਾ ਦੇ। ਹੋਰ
ਸ਼ਾਮਾਂ ਨਾ ਜਾਵੇ।
ਪੈਪ ਕੋਲ ਰੱਖ ਦਿੰਦੀ ਸੀ।
ਚਲ।
ਲਓ, ਹੁਣ ਇਹਨੂੰ ਸੁਬਾਹ ਰੱਖ ਦਿਆ ਕਰਨਾ, ਸ਼ਾਮ ਨੂੰ ਚੱਕ ਦਿਆ ਕਰਨਾ।
ਹੂੰ।
ਪੰਦਰਾਂ ਦਿਨ ਦਾ ਕੰਮ ਹੈ, ਇੱਦਾਂ ਪੰਦਰਾਂ ਦਿਨ ਚੱਲੂ, ਬਾਅਦ ਇਹਨੂੰ ਕੱਢ ਕੇ ਪੁਣ ਲੈਣਾ, ਹੈ ਨਾ।
ਅੱਛਾ।
ਇਹ ਆਪਣਾ ਅਜਮਾਇਆ ਹੋਇਆ ਕੰਮ ਆ, ਤਾਂ ਕਰਕੇ ਕਹਿੰਦੇ ਆ। ਗਾਜਰ ਦੇਖੋ ਆਪਣੀ, ਇਹ ਗਾਜਰ ਆ, ਗਾਜਰ ਹੋਈ ਬਹੁਤ ਹੀ ਸੁੱਕ ਗਈ ਵਿੱਚ ਪਾਣੀ ਨਾਲ। ਪਾਲਕ, ਧਨੀਆ, ਧਨੀਆ ਨਿਕਲਿਆ ਆ। ਅਜਮਾਇਆ ਹੋਇਆ ਤਾਂ ਕਰਕੇ ਕਹਿੰਦੇ ਆਪਾਂ, ਉੱਦਾਂ ਨਹੀਂ ਕਹਿੰਦੇ ਵੀ ਹਾਂ ਟਰਾਈ ਕਰਕੇ ਦੇਖਾਂਗੇ ਕੀ ਰਿਸਪੌਂਸ ਆਉਂਦਾ। ਆਪਾਂ ਨੂੰ ਰਿਸਪੌਂਸ ਮਾਂ ਤੁਹਾਨੂੰ ਮਿਲਿਆ ਹੋਇਆ, ਕਿਉਂ ਬਹੁਤ ਜ਼ਿਆਦਾ ਵਾਲ ਉਹਦਾ ਕਹਿਣਾ ਗੰਜੀ ਹੋ ਚੱਲੀ ਤੀ, ਇੰਨੇ ਵਾਲ ਟੁੱਟ ਗਏ ਤੇ ਝੜ ਗਏ ਤੇ ਸੋ ਰਿਜ਼ਲਟ ਲਿੱਤਾ ਹੋਇਆ ਤਾਂ ਕਰਕੇ ਤੁਹਾਨੂੰ ਕਹਿੰਦੇ ਆ ਵੀ ਜਿਹਨੂੰ ਹੇਅਰ ਪ੍ਰੋਬਲਮ ਆ ਵਾਲਾਂ ਦੀ, ਇੱਕ ਵਾਰ ਅਜਮਾ ਕੇ ਦੇਖਿਓ। ਜ਼ਿਆਦਾ ਸਮਾਨ ਨਹੀਂ ਹੁੰਦਾ, ਵੀਹ ਵੀਹ ਤੀਹ ਤੀਹ ਕੁ ਰੁਪਈਏ ਦਾ, ਇੱਕ ਸੌ ਚਾਲੀ ਕੁ ਰੁਪਈਏ ਦਾ ਉੱਦਣ ਸਮਾਨ ਸੀ, ਤਿੰਨ ਕੁ ਸੌ ਰੁਪਈਏ ਦਾ ਕੰਚ ਦਾ ਭਾਂਡਾ ਸੀ। ਤਿੰਨ ਤੇ ਇੱਕ ਸੌ ਚਾਲੀ, ਚਾਰ ਸੌ ਚਾਲੀ, ਸੌ ਕੁ ਰੁਪਈਏ ਦਾ ਖੋਪਿਆ ਤੇਲ ਲਾ ਲਓ, ਪੰਜ ਕੁ ਸੌ ਦਾ ਤੇਲ ਹੈ ਇਹ ਮੰਨ ਲਓ। ਪੰਦਰਾਂ ਦਿਨ ਰੱਖਣਾ ਧੁੱਪਾਂ 'ਚ, ਪੰਦਰਾਂ ਦਿਨ ਬਾਅਦ ਇਹਨੂੰ ਪੁਣ ਲਓ, ਚਾਹੇ ਕੱਪੜੇ 'ਚ ਪਾ ਕੇ ਕੱਪੜਾ ਛਾਣ ਕਰ ਲਓ ਅਤੇ ਚਾਹੇ ਪੂਣੀ ਨਾਲ ਪੁਣ ਲਓ। ਉਹ ਤੋਂ ਬਾਅਦ ਕੀ ਕਰਨਾ, ਇੱਕ ਦਿਨ ਪਹਿਲਾਂ ਚਾਹੇ ਨਹਾਉਣ ਤੋਂ, ਚਾਹੇ ਨਹਾਉਣ ਤੋਂ ਘੰਟਾ ਖੰਡ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਝੱਸ ਲਓ ਵਾਲਾਂ 'ਚ, ਸਿਰ 'ਚ, ਅਤੇ ਉਹ ਤੋਂ ਬਾਅਦ ਤੁਸੀਂ ਨਹਾ ਲੈਣਾ। ਨਹਾਉਣ ਤੋਂ ਬਾਅਦ ਨਹੀਂ ਇਹ ਲਾਉਣਾ, ਇਹਦੀ ਸਮੈਲ ਹੋ ਜਾਂਦੀ ਹੈ ਫਿਰ ਥੋੜ੍ਹੀ ਜਿਹੀ, ਖੋਪਰ ਕਲੌਂਜੀ ਤੇਲ 'ਚ ਮਿਕਸ ਹੋ ਕੇ ਨਾ। ਅਤੇ ਫਿਰ ਰਿਜ਼ਲਟ ਦੇਖਿਓ ਟਰਾਈ ਕਰਕੇ। ਆਪਣਾ ਟਰਾਈ ਕੀਤਾ ਹੋਇਆ, ਆਪਾਂ ਨੂੰ ਸੌ ਪਰਸੈਂਟ ਰਿਜ਼ਲਟ ਮਿਲਿਆ ਹੋਇਆ। ਵੀਡੀਓ ਦੇਖੀ, ਬਹੁਤ ਧੰਨਵਾਦ ਆ। Thank you video ਦੇਖਣ ਲਈ। ਲਾਈਕ ਕਰ ਦਿਓ, ਕਮੈਂਟ ਕਰ ਦਿਓ।